ਸੰਤ ਵਰਿਆਮ ਸਿੰਘ ਮੋਹਾਲੀ ਵਾਲੇ, ਚੰਡੀਗੜ੍ਹ ਵਾਲੇ, ਉਹਨਾਂ ਨੇ ਇੱਕ ਦਿਨ ਇੱਕ ਗੱਲ ਸੁਣਾਈ ਸੀ ਕਿ ਪੁਰਾਣੇ ਸਮੇਂ ਵਿੱਚ ਜਦੋਂ ਹਾਥੀ ਘੋੜੇ ਹੁੰਦੇ ਸਨ, ਉਦੋਂ ਕਿਸੇ ਸੰਤ ਮਹਾਂਪੁਰਸ਼ ਕੋਲੇ ਸੰਗਤ ਦਰਸ਼ਨਾਂ ਲਈ ਆਈ। ਉਹਨਾਂ ਵਿੱਚੋਂ ਇੱਕ ਬੰਦਾ ਹਾਥੀ 'ਤੇ ਚੜ੍ਹ ਕੇ ਆਇਆ ਸੀ। ਮਹਾਰਾਜ ਨੇ, ਸੰਤਾਂ ਮਹਾਂਪੁਰਸ਼ਾਂ ਨੇ ਜੋ ਉਸ ਸਮੇਂ ਦੇ ਸੀਗੇ, ਉਹਨਾਂ ਨੇ ਉਸ ਵੱਲ ਨਜ਼ਰ ਕੀਤੀ ਅਤੇ ਉਸਨੂੰ ਉਸ 'ਤੇ ਉਹਨਾਂ ਨੂੰ ਦਇਆ ਆਈ। ਉਹਨਾਂ ਨੇ ਉਸਨੂੰ ਕਿਹਾ ਕਿ ਭਾਈ, ਤੂੰ ਗੱਲ ਸੁਣ, ਜਿਹੜੇ ਹਾਥੀ 'ਤੇ ਤੂੰ ਬੈਠ ਕੇ ਆਇਆ ਹੈ, ਇਸ ਤੋਂ ਬਚ ਕੇ ਰਹੀਂ, ਕਿਉਂਕਿ ਇਹ ਤੇਰੇ ਤੋਂ ਬਦਲਾ ਜ਼ਰੂਰ ਲਵੇਗਾ ਔਰ ਇਹ ਬਦਲਾ ਲੈਣ ਹੀ ਤੇਰੇ ਘਰ ਆਇਆ ਹੈ। ਉਸਨੇ ਪੁੱਛਿਆ ਕਿ ਕਿਵੇਂ? ਤਾਂ ਮਹਾਰਾਜ ਨੇ ਦੱਸਿਆ, ਸੰਤਾਂ ਨੇ, ਕਿ ਇਸ ਦਾ ਪਹਿਲਾ ਜਨਮ ਜੋ ਸੀਗਾ, ਉਹ ਤੇਰੇ ਘਰ ਨੌਕਰ ਦਾ ਸੀਗਾ ਔਰ ਇਸ ਨੇ ਤੇਰੇ ਘਰ ਚੋਰੀ ਕਰ ਲਈ ਸੀ। ਤੂੰ ਇਸ ਨੂੰ ਪਹਿਲੇ ਜਨਮ ਵਿੱਚ ਇੰਨਾ ਕੁੱਟਿਆ, ਇੰਨਾ ਕੁੱਟਿਆ ਕਿ ਇਸ ਦੀ ਮੌਤ ਹੋ ਜਾਂਦੀ ਹੈ। ਹੁਣ ਇਹ ਇਸ ਜਨਮ ਵਿੱਚ ਤੇਰੇ ਤੋਂ ਬਦਲਾ ਜ਼ਰੂਰ ਲਵੇਗਾ, ਇਸ ਲਈ ਤੂੰ ਇਸ ਤੋਂ ਆਪਣਾ ਬਚਾਅ ਰੱਖੀਂ। ਤਾਂ ਸੰਗਤ ਦਰਸ਼ਨ ਕਰਕੇ ਚਲੀ ਜਾਂਦੀ ਹੈ। ਰਸਤੇ ਵਿੱਚ ਉਹ ਇਨਸਾਨ ਹਾਥੀ 'ਤੇ ਨਹੀਂ ਬੈਠਦਾ, ਤਾਂ ਉਸਦੇ ਨਾਲ ਵਾਲੇ ਜੋ ਉਸਦੇ ਸਾਥੀ ਹੁੰਦੇ ਹਨ, ਉਹ ਉਸਨੂੰ ਕਹਿੰਦੇ ਹਨ ਕਿ ਤੂੰ ਹਾਥੀ 'ਤੇ ਕਿਉਂ ਨਹੀਂ ਬੈਠਦਾ? ਤਾਂ ਉਹ ਕਹਿੰਦਾ ਹੈ ਕਿ ਸੰਤਾਂ ਮਹਾਂਪੁਰਸ਼ਾਂ ਨੇ ਜੋ ਕਿਹਾ ਸੀ, ਉਹ ਗੱਲ ਤੋਂ ਮੈਨੂੰ ਡਰ ਲੱਗਦਾ ਹੈ। ਤਾਂ ਉਹਨਾਂ ਬੰਦਿਆਂ ਨੇ ਕਿਹਾ ਕਿ ਤੂੰ ਹਾਥੀ 'ਤੇ ਚੜ੍ਹ ਕੇ ਉਹਨਾਂ ਦੇ ਕੋਲ ਗਿਆ, ਇਸ ਲਈ ਸੰਤਾਂ ਨੂੰ ਚੰਗਾ ਨਹੀਂ ਲੱਗਿਆ ਹੋਏਗਾ, ਇਸ ਲਈ ਉਹਨਾਂ ਨੇ ਕਹਿ ਦਿੱਤਾ। ਉਸਨੇ ਸੋਚਿਆ ਕਿ ਹਾਂ, ਇਹ ਤਾਂ ਵਿਚਾਰਾ ਮੈਨੂੰ ਕੀ ਕਹੇਗਾ, ਇਹ ਤਾਂ ਮੇਰੀ ਰੱਖਿਆ ਕਰਦਾ ਹੈ, ਇਸ ਨੇ ਮੈਨੂੰ ਕੀ ਕਹਿਣਾ ਹੈ। ਉਹ ਉਸ ਉੱਪਰ ਬੈਠ ਜਾਂਦਾ ਹੈ ਅਤੇ ਘਰ ਚਲਾ ਜਾਂਦਾ ਹੈ। ਕੁਝ ਦਿਨ ਬੀਤਦੇ ਹਨ, ਜਦੋਂ ਉਹਨਾਂ ਦੇ ਘਰ ਕੋਈ ਨਹੀਂ ਹੁੰਦਾ ਤਾਂ ਉਹ ਹਾਥੀ ਦੇ ਕੋਲ ਜਾਂਦਾ ਹੈ। ਉਸਦੇ ਚੇਤਾ ਭੁੱਲ ਜਾਂਦਾ ਹੈ ਕਿ ਜੋ ਮਹਾਰਾਜ ਨੇ ਕਿਹਾ ਸੀ। ਤਾਂ ਹਾਥੀ ਉਸਦੇ ਉੱਪਰ ਆਪਣਾ ਪੈਰ ਪੈਰ ਰੱਖ ਦਿੰਦਾ ਹੈ ਅਤੇ ਬਾਅਦ ਵਿੱਚ ਉਸ 'ਤੇ ਬੈਠ ਕੇ ਉਸਦਾ ਕਚੁੰਬਰ ਕੱਢ ਦਿੰਦਾ ਹੈ। ਇਸ ਪ੍ਰਕਾਰ ਉਸਦੀ ਡੈਥ ਹੋ ਜਾਂਦੀ ਹੈ, ਹਾਥੀ ਨੇ ਆਪਣਾ ਬਦਲਾ ਲੈ ਲਿਆ ਹੁੰਦਾ ਹੈ। ਤਾਂ ਉਸ ਪਿੰਡ ਦੀ ਸੰਗਤ ਫਿਰ ਮਹਾਂਪੁਰਸ਼ਾਂ ਕੋਲੇ ਜਾਂਦੀ ਹੈ। ਤਾਂ ਮਹਾਂਪੁਰਸ਼ ਪੁੱਛਦੇ ਹਨ ਕਿ ਭਾਈ, ਉਸ ਦਿਨ ਵਾਲਾ ਬੰਦਾ ਨਹੀਂ ਆਇਆ ਅੱਜ ਤੁਹਾਡੇ ਨਾਲ? ਤਾਂ ਉਹ ਕਹਿੰਦੇ ਹਨ ਕਿ ਮਹਾਰਾਜ, ਉਸਨੂੰ ਤਾਂ ਹਾਥੀ ਨੇ ਮਾਰ ਦਿੱਤਾ। ਤਾਂ ਸੰਤ ਬੋਲਦੇ ਹਨ ਕਿ ਭਾਈ, ਉਹ ਉਸ ਦਿਨ ਸੰਗਤ ਵਿੱਚ ਆਇਆ ਸੀ। ਮੈਂ ਸੋਚਿਆ ਕਿ ਇਸ ਨੂੰ ਸੰਗਤ ਦਾ ਫਲ ਮਿਲਣਾ ਚਾਹੀਦਾ ਹੈ, ਇਸ ਲਈ ਮੈਨੂੰ ਮੈਂ ਉਸਨੂੰ ਦੱਸ ਦਿੱਤਾ, ਪਰ ਉਸਨੇ ਮੇਰੀ ਗੱਲ ਨਹੀਂ ਮੰਨੀ। ਇਸ ਪ੍ਰਕਾਰ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਓ ਕਿ ਇੱਕ ਬੰਦਾ ਜਦੋਂ ਦੂਜੇ ਬੰਦੇ ਨਾਲ ਬੁਰਾ ਕਰਦਾ ਹੈ ਤਾਂ ਉਸਦਾ ਕੀ ਹਸ਼ਰ ਹੁੰਦਾ ਹੈ, ਔਰ ਸਿੱਧੀ ਰੱਬ ਨਾਲ ਟੱਕਰ ਲੈਣੀ ਤਾਂ ਸਮਝੋ ਕਿ ਇਹੋ ਜਿਹੇ ਇਨਸਾਨਾਂ ਦਾ ਕੀ ਹਸ਼ਰ ਹੋਏਗਾ। ਇਸ ਕਰਕੇ ਡਰੋ ਪਰਮਾਤਮਾ ਤੋਂ, ਇਹੋ ਜਿਹੇ।